ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅੱਜ ਹੈਗੀ ਜੀ ਬਾਈ ਤਰੀਕ ਤੇ ਬਾਈ ਤਰੀਕ ਨੂੰ ਸਾਡੇ ਪਿੰਡੋਂ ਲੰਗਰ ਜਾਂਦਾ ਜੀ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ। ਮਰੀਜ਼ਾਂ ਵਾਸਤੇ ਲੰਗਰ ਜਾਂਦਾ ਜੀ ਇਹ, ਤੇ ਇਹ ਜਾਂਦਾ ਜੀ ਜਗਸੀਰ ਸਿੰਘ ਪੁਰੀ ਦੀ ਦੁਕਾਨ ਤੋਂ। ਠੀਕ ਆ ਜੀ, ਤੇ ਆਓ ਆਪਾਂ ਬਾਈ ਨਾਲ ਕਰਦੇ ਗੱਲਬਾਤ। ਆਈਂ ਕਰਨ ਦੇ ਬਈ।
ਹਾਂਜੀ।
ਅ, ਬਾਈ ਜਿਹੜਾ ਆਪਾਂ ਲੰਗਰ ਬਣਾਉਣੇ ਆ ਇਹ, ਤੇ ਪਹਿਲਾਂ ਤਾਂ ਆਪਾਂ ਆਪ ਹੀ ਸਟਾਰਟ ਕੀਤਾ ਸੀ ਤੇ ਹੁਣ ਲੋਕਾਂ ਦਾ ਸਹਿਯੋਗ ਬਹੁਤ ਜ਼ਿਆਦਾ ਹੋ ਗਿਆ, ਦਾਨੀ ਸੱਜਣ ਆਪਣੇ ਨਾਲ ਜੁੜਨ ਲੱਗ ਗਏ ਆ। ਤੇ ਅੱਜ ਦੇ ਲੰਗਰ ਦੇ ਵਿੱਚ ਕਿਹੜੀ ਕਿਹਨੇ ਹਿੱਸਾ ਪਾਇਆ ਜੀ?
ਦੇਖੋ ਜੀ, ਹਿੱਸਾ ਤਾਂ ਸਾਰੇ ਹੀ ਪਾਉਂਦੇ ਆ, ਪਰ ਖਾਸ ਤੌਰ ਤੇ ਅੱਜ ਗੋਰਾ ਸਿੰਘ ਜਿਹੜੇ ਕੈਨੇਡਾ ਵਾਲੇ, ਉਹਨਾਂ ਵੱਲੋਂ ਹੈ ਤੇ ਉਹਨਾਂ ਨੇ ਕਿਹਾ ਸੀਗਾ ਵੀ ਸਾਡਾ ਲੰਗਰ ਅੱਜ ਤੁਸੀਂ ਸਾਡੇ ਵੱਲੋਂ ਕਰਾਓ ਤੇ ਅਸੀਂ ਉਹਨਾਂ ਨੂੰ ਲੰਗਰ ਕਰ ਰਹੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਦੇਖੋ ਜੀ, ਪਹਿਲਾਂ ਤਾਂ ਪੁਰੀ ਸਾਹਿਬ ਨੇ ਇਕੱਲਿਆਂ ਨੇ ਜਾਣੀ ਕਿ ਇਹ ਲੰਗਰ ਦਾ ਕੰਮ ਸਟਾਰਟ ਕੀਤਾ ਸੀ, ਪਰ ਅੱਜ ਦਾਨੀ ਸੱਜਣ ਬਹੁਤ ਜੁੜ ਗਏ ਆ ਤੇ ਸਾਡੇ ਪਿੰਡ ਤੋਂ ਹੈ ਗੋਰਾ ਕੈਨੇਡਾ ਤੋਂ, ਜਿਨ੍ਹਾਂ ਨੇ ਅੱਜ ਦਾ ਲੰਗਰ ਇਹ ਸਾਰਾ ਬਣਵਾਇਆ ਹੋਇਆ ਤੇ ਅੱਜ ਉਹਨਾਂ ਵੱਲੋਂ ਲੰਗਰ ਫਰੀਦਕੋਟ ਜਾ ਰਿਹਾ ਹੈ। ਤੇ ਜਿਹੜੇ ਜਿਹੜੇ ਵੀਰ ਦਾਨੀ ਸੱਜਣ ਸਾਡੇ ਨਾਲ ਜੁੜਨਾ ਚਾਹੁੰਦੇ ਆ ਤੇ ਅਸੀਂ ਬਾਈ ਦਾ ਨੰਬਰ ਅ, ਵਿੱਚ ਸਕਰੀਨ ਤੇ ਦੇ ਦਿਆਂਗੇ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜੋ ਵੀ ਤੁਸੀਂ ਲੰਗਰ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਆ ਪਾ ਸਕਦੇ ਆ।
ਦੇ ਨੰਬਰ ਚੱਲ ਰਿਹਾ।
ਹਾਂਜੀ, ਸਵੇਰ ਸਵੇਰ ਉੱਠਿਆ ਜੀ, ਅੱਜ ਹੈਗੀ ਬਾਈ ਤਰੀਕ ਤੇ ਉੱਠਦਿਆਂ ਸਾਰ ਹੀ ਚਾਹ ਪੀਤੀ ਤੇ ਚਾਹ ਪੀਣ ਤੋਂ ਬਾਈ ਜਗਸੀਰ ਦਾ ਆ ਗਿਆ ਫੋਨ, ਕਹਿੰਦਾ ਵੀ ਅੱਜ ਲੰਗਰ ਭੇਜਣਾ ਫਰੀਦਕੋਟ, ਬਾਈ ਤਰੀਕ ਨੂੰ ਸਾਡੇ ਪਿੰਡ ਦੀ ਵਾਰੀ ਹੁੰਦੀ ਆ ਬੱਗੇਆਣੇ ਦੀ। ਤੇ ਆਪਾਂ ਪਹੁੰਚ ਗਏ ਜੀ ਲੰਗਰ ਦੇ ਵਿੱਚ, ਲੰਗਰ ਦੀ ਸੇਵਾ ਕਰਨ ਲੱਗ ਗਏ ਜੀ ਤੇ ਸੇਵਾਦਾਰ ਸਾਰੇ ਸੇਵਾ ਕਰੀ ਜਾਂਦੇ ਆ ਤੇ ਸੇਵਾ ਕਰਨੀ ਬਣਦੀ ਆ ਜੀ, ਸੇਵਾ ਕਰਿਆ ਕਰੋ ਹਨਾ, ਕਿਉਂਕਿ ਜਿਹੜੀ ਸੇਵਾ ਸੇਵਾ ਦਾ ਫਲ ਕਿਤੇ ਨਾ ਕਿਤੇ ਬੰਦੇ ਨੂੰ ਜ਼ਰੂਰ ਮਿਲਦਾ। ਤੇ ਇੱਧਰਲੇ ਪਾਸੇ ਧਰੇ ਪਏ ਜੀ ਚੌਲ ਤੇ ਚੌਲ ਬਣ ਰਹੇ ਆ, ਉਸ ਤੋਂ ਬਾਅਦ ਦਾਲ ਬਣਨੀ ਹੈ ਤੇ ਕੜ੍ਹੀ ਬਣਨੀ ਹੈ ਤੇ ਖੀਰ ਬਣਨੀ ਹੈ। ਇਹ ਚਾਰ ਚੀਜ਼ਾਂ ਦਾ ਲੰਗਰ ਅੱਜ ਹੀ ਅਸੀਂ ਫਰੀਦਕੋਟ ਘੱਲਣਾ ਤੇ ਬਾਕੀ ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਆ। ਆ ਦਾਸ ਤੁਹਾਡਾ ਗੰਢੇ ਚੀਰੀ ਜਾਂਦਾ ਤੇ ਬਾਕੀ ਤੁਸੀਂ ਅੱਗੇ ਦੇਖੋ ਵੀਡੀਓ ਦੇ ਵਿੱਚ ਆ ਚੌਲ ਬਣ ਕੇ ਹੋ ਗਏ ਜੀ ਤਿਆਰ, ਟੱਬ ਦੇ ਵਿੱਚ ਕੱਢਤੇ ਆ। ਤੇ ਅੱਗੇ ਅੱਗੇ ਜਿਵੇਂ ਜਿਵੇਂ ਸਮਾਨ ਤਿਆਰ ਹੋਈ ਜਾਊਗਾ, ਅਸੀਂ ਉਹ ਸਮਾਨ ਨੂੰ ਬਣਾ ਕੇ ਇੱਕ ਪਾਸੇ ਕਰੀ ਚੱਲਾਂਗੇ। ਡਰੰਮ ਆਉਣਗੇ ਤੇ ਡਰੰਮਾਂ ਦੇ ਵਿੱਚ ਪਾ ਕੇ ਅਸੀਂ ਭੇਜ ਦਿਆਂਗੇ। ਇਹ ਧਰੀ ਪਈ ਜੀ ਦਾਲ ਤੇ ਦਾਲ ਬਣਨੀ ਹੋ ਗਈ ਹੈ ਸਟਾਰਟ ਤੇ ਦਾਲ ਬਣਾ ਕੇ ਉਸ ਤੋਂ ਬਾਅਦ ਖੀਰ ਤੇ ਕੜ੍ਹੀ ਬਣਾਵਾਂਗੇ। ਠੀਕ ਹੈ ਜੀ। ਤੇ ਇਹ ਹੈ ਜੀ ਬਸ ਸਾਡੇ ਬਾਈ ਜੀ ਜਗਸੀਰ ਸਿੰਘ ਪੁਰੀ, ਇਹ ਦਾਲ ਦੇ ਵਿੱਚ ਮਾਰ ਰਹੇ ਸੀ ਖੁਰਚਣਾ। ਤੇ ਆਓ ਜੀ ਅੱਗੇ ਦਿਖਾਉਣੇ, ਜਿਵੇਂ ਜਿਵੇਂ ਦੇ ਸੇਵਾਦਾਰ ਆਈ ਜਾਂਦੇ ਆ, ਸੇਵਾ ਤੇ ਲੱਗੀ ਜਾਂਦੇ ਆ। ਸਾਡੇ ਨਾਲ ਬਹੁਤ ਸਾਡੇ ਵੀਰ ਖੜੇ ਆ ਸੇਵਾ ਕਰਨ ਵਾਸਤੇ ਤੇ ਸਾਰਿਆਂ ਦੇ ਸਹਿਯੋਗ ਨਾਲ ਇਹ ਸੇਵਾ ਚੱਲ ਰਹੀ ਹੈ। ਤੇ ਆ ਜੀ ਸਾਡੇ ਮੰਦਰ ਬਰਾੜ ਜੀ, ਤੇ ਇਹ ਕਰ ਰਿਹਾ ਜੀ ਗੰਢੇ ਕੱਟਣ ਦੀ ਸੇਵਾ, ਗੰਢੇ ਕੱਟੀ ਜਾਂਦੇ, ਟਮਾਟਰ ਕੱਟੀ ਜਾਂਦੇ ਆ ਜੀ। ਤੇ ਬਹੁਤ ਵਧੀਆ ਸੇਵਾਦਾਰ ਵੀ ਹੈ ਤੇ ਨੇਚਰ ਦੇ ਵੀ ਵਧੀਆ ਲੋਕ ਹੈ। ਸਾਡੇ ਪਿੰਡ ਦੇ ਸਾਰੇ ਲੋਕ ਜਿਹੜੇ ਹੈਗੇ ਆ ਬਹੁਤ ਵਧੀਆ ਨੇਚਰ ਤੇ ਸੁਭਾਅ ਦੇ ਆ। ਸਾਡੇ ਪਿੰਡ ਲੜਾਈ ਝਗੜਿਆਂ ਤੋਂ ਵੀ ਦੂਰ ਹੀ ਹੈ। ਤੇ ਬਾਕੀ ਆ ਹੁਣ ਕੜੀ ਬਣਨ ਲੱਗੀ ਹੈ ਜੀ ਤੇ ਕੜੀ ਦਾ ਤੜਕਾ ਹੋ ਰਿਹਾ ਤਿਆਰ, ਤੇ ਇਹਦੇ 'ਚ ਆਪਾਂ ਕੜੀ ਬਣਾਵਾਂਗੇ ਤੇ ਬਣਾ ਕੇ ਕੜੀ ਭੇਜਾਂਗੇ ਜੀ ਮਰੀਜ਼ਾਂ ਵਾਸਤੇ। ਤੇ ਆਓ ਜੀ, ਲੋੜਵੰਦ ਦੀ ਸੇਵਾ ਕਰਨੀ ਬਣਦੀ ਹੈ। ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸਤਿਗੁਰ ਦੀ ਸੇਵਾ ਸਫਲ ਹੈ, ਸੇਵਾ ਦਾ ਵੱਡਾ ਮਾਣ ਹੁੰਦਾ। ਤੇ ਆਹ ਦੇਖੋ ਜੀ, ਸਾਡੇ ਹੈਗੇ ਜੀ ਮਿਸਤਰੀ ਲੱਖਾ ਸਿੰਘ, ਜੋ ਕਿ ਤੁਹਾਡੇ ਸਾਹਮਣੇ ਕੜੀ ਦਾ ਤੜਕਾ ਲਾਉਂਦੇ ਸੀਗੇ ਤੇ ਉਹਦੇ ਵਿੱਚ ਗੰਢੇ ਲਿਆ ਕੇ ਇਹਨਾਂ ਨੇ ਪਾਤੇ ਆ ਤੇ ਤੜਕਾ ਲੱਗੀ ਜਾਂਦਾ ਜੀ। ਇਹ ਸਾਡੇ ਛੋਟੇ ਵੀਰ ਮਾਈਕਲ ਬਾਈ, ਇਹ ਵੀ ਬਹੁਤ ਵਧੀਆ ਸੇਵਾ ਕਰਦੇ ਆ। ਹਰ ਮਹੀਨੇ ਦੀ ਮਹੀਨੇ ਸੇਵਾ ਇਹਨਾਂ ਦੀ ਲੱਗੀ ਹੁੰਦੀ ਹੈ, ਇਹ ਸੇਵਾ ਇੱਥੇ ਆ ਕੇ ਜ਼ਰੂਰ ਕਰਦੇ ਆ। ਤੇ ਬਾਕੀ ਆ ਲੱਖਾ ਜੀ ਬਾਈ ਜੀ, ਇਹ ਵੀ ਮਿਸਤਰੀ ਦਾ ਕੰਮ ਕਰਦੇ ਆ ਤੇ ਅੱਜ ਇਹ ਸੇਵਾ 'ਚ ਲੱਗੇ ਹੋਏ ਆ। ਤੇ ਸਾਡੇ ਜਗਸੀਰ ਸਿੰਘ ਪੁਰੀ ਜੀ, ਇਹ ਤਾਂ ਫਿਰ ਸੇਵਾ ਕਰਦੇ ਹੀ ਕਰਦੇ ਇਹਨਾਂ ਨੇ, ਇਹਨਾਂ ਦੀ ਬਦੌਲਤ ਇਹ ਲੰਗਰ ਸ਼ੁਰੂ ਹੋਇਆ ਸੀ ਤੇ ਅੱਜ ਸਾਡੇ ਨਾਲ ਬਹੁਤ ਜ਼ਿਆਦਾ ਸੇਵਾਦਾਰ ਜੁੜ ਗਏ ਆ। ਤੇ ਇਹ ਸਾਡਾ ਛੋਟਾ ਜਿਹਾ ਸੇਵਾਦਾਰ ਗੈਵੀ ਗੈਵੀ ਅਠਵਾਲ। ਤੇ ਆਓ ਜੀ ਅੱਗੇ ਤੁਹਾਨੂੰ ਮਿਲਾਉਣੇ ਆ ਹੋਰ ਵੀ ਜਿਹੜੇ ਸੇਵਾਦਾਰ ਆ ਉਹਨਾਂ ਦੇ ਨਾਲ। ਤੇ ਦਾਲ ਬਣ ਚੁੱਕੀ ਹੈ, ਕੜੀ ਵੀ ਤਕਰੀਬਨ ਤਕਰੀਬਨ ਤਿਆਰ ਹੀ ਹੈ। ਤੇ ਇਹ ਹੈ ਸਾਡੇ ਲਵੀ ਬਰਾੜ ਜੀ, ਇਹ ਵੀ ਬਹੁਤ ਵਧੀਆ ਸੇਵਾ ਕਰ ਰਹੇ ਆ। ਤੇ ਸਾਡਾ ਸੇਮਾ ਜੀ, ਇਹ ਵੀ ਸਾਡਾ ਬੱਚਾ ਬਹੁਤ ਵਧੀਆ ਸੇਵਾ ਕਰਦਾ। ਤੇ ਬਾਕੀ ਇਹ ਸੇਵਾ ਜਿਹੜੀ ਹੈਗੀ ਹੈ ਜੀ ਗੋਰਾ ਸਿੰਘ ਬਰਾੜ ਕੈਨੇਡਾ ਵਾਲੇ, ਸਨ ਬੋਹੜ ਸਿੰਘ, ਉਹਨਾਂ ਵੱਲੋਂ ਇਸ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾਇਆ ਗਿਆ ਅੱਜ ਦੀ ਸੇਵਾ ਦੇ ਵਿੱਚ, ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਠੀਕ ਆ ਜੀ, ਇਦਾਂ ਹੀ ਸੇਵਾ ਦੇ ਨਾਲ ਜੁੜੇ ਰਹੋ ਜੀ ਤੇ ਕਰਿਆ ਕਰੋ ਸੇਵਾ। ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਤੇ ਗੱਡੀ ਆ ਗਈ ਹੈ ਜੀ, ਤੇ ਹੁਣ ਅਸੀਂ ਜਿਹੜਾ ਲੰਗਰ ਤਿਆਰ ਕੀਤਾ ਹੋਇਆ ਤੇ ਅਸੀਂ ਉਹ ਗੱਡੀ ਦੇ ਵਿੱਚ ਰੱਖ ਦਿਆਂਗੇ ਤੇ ਇਹ ਜਾਊਗੀ ਜੀ ਗੱਡੀ ਫਰੀਦਕੋਟ, ਮਾਤਾ ਖੀਵੀ ਗੁਰਦੁਆਰਾ ਨਾਲ ਹੀ ਬਣਿਆ ਮੈਡੀਕਲ ਦੇ ਨਾਲ ਉੱਥੇ, ਤੇ ਲੋੜਵੰਦ ਲੋਕਾਂ ਤੱਕ ਇਹ ਲੰਗਰ ਪਹੁੰਚਾਇਆ ਜਾਊਗਾ ਜੀ।
ਤੇ ਤੁਸੀਂ ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟਾਂ 'ਚ ਜ਼ਰੂਰ ਦਿਓ। ਤੇ ਇਸ ਜੀ ਕੋਸ਼ਿਸ਼ ਤੁਹਾਡੇ ਵੀਡੀਓ ਕਿਉਂਕਿ ਤੁਹਾਡੇ ਤੱਕ ਜਾਊਗੀ ਤਾਂ ਤੁਸੀਂ ਵੀ ਸਾਡੇ ਨਾਲ ਸੇਵਾ 'ਚ ਜੁੜੋਗੇ। ਤੇ ਹੁਣ ਗੱਡੀ ਦੇ ਵਿੱਚ ਰੱਖਿਆ ਜਾ ਜਾ ਰਿਹਾ ਜੀ ਲੰਗਰ, ਤੇ ਉਸ ਤੋਂ ਬਾਅਦ ਇਹ ਜਾਊਗਾ ਜੀ ਫਰੀਦਕੋਟ। ਲੋੜਵੰਦ ਲੋਕਾਂ ਦੀ ਮਦਦ ਸਭ ਤੋਂ ਵੱਡੀ ਮਦਦ ਹੁੰਦੀ ਜਦੋਂ ਕਿਸੇ ਦਾ ਢਿੱਡ ਭਰਨਾ ਹੋਵੇ। ਤੇ ਜਦੋਂ ਕਹਿੰਦੇ ਹੁੰਦੇ ਵੀ ਕਿਸੇ ਦਾ ਢਿੱਡ ਭਰਦਾ, ਉਹ ਆਪ ਨਾ ਅਸੀਸਾਂ ਦੇਵੇ ਤਾਂ ਉਹਦੀਆਂ ਅੰਦਰਾਂ ਜ਼ਰੂਰ ਅਸੀਸਾਂ ਦਿੰਦੀਆਂ। ਤੇ ਜਿੱਥੇ ਲੋੜ ਹੁੰਦੀ ਹੈ ਕਿਸੇ ਨੂੰ ਰੋਟੀ ਦੀ, ਰੋਟੀ ਖਵਾ ਦਿਆ ਕਰੋ। ਠੀਕ ਆ ਜੀ, ਜੇ ਲੰਗਰ 'ਚ ਹਿੱਸਾ ਪਾਉਣੇ ਤੋਂ ਬਹੁਤ ਵੱਡੀ ਗੱਲ ਹੁੰਦੀ ਹੈ, ਪਾਇਆ ਕਰੋ ਲੰਗਰ ਦੇ ਵਿੱਚ। ਜੇ ਤੁਸੀਂ ਲੰਗਰ ਹੱਥੀਂ ਸੇਵਾ ਕਰਕੇ ਲੰਗਰ ਦੇ ਸੇਵਾ ਕਰਦੇ ਹੋ ਤਾਂ ਉਹ ਵੀ ਬਹੁਤ ਵੱਡੀ ਗੱਲ ਹੈ। ਤੇ ਹੁਣ ਗੱਡੀ ਹੋ ਗਈ ਸਟਾਰਟ ਤੇ ਇਹ ਜਾਊਗੀ ਜੀ ਫਰੀਦਕੋਟ। ਤੇ ਤੁਹਾਨੂੰ ਫੇਰ ਇੱਕ ਵਾਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਮੈਂਟ ਵੀ ਕਰੋ, ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਜੀ। ਤੇ ਹੁਣ ਗੱਡੀ ਚੱਲੀ ਹੈ। ਇਹਨਾਂ ਦੀ ਵੀ ਬਹੁਤ ਵੱਡੀ ਸੇਵਾ ਜਿਹੜੇ ਫਰੀਦਕੋਟੋਂ ਆ ਕੇ ਲੰਗਰ ਲੈ ਕੇ ਜਾਂਦੇ ਆ, ਤੇ ਇਹ ਉੱਥੇ ਜਿਹੜੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਆ ਉਹ ਉਹਨਾਂ ਤੱਕ ਇਹ ਲੰਗਰ ਪਹੁੰਚਾਇਆ ਜਾਂਦਾ। ਤੇ ਗੱਡੀ ਗਈ ਜੀ ਫਰੀਦਕੋਟ ਨੂੰ।